ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਖਾਸ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਆ ਕਰੋ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ, ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਅਸੀਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਉਣੇ ਆ ਤੇ ਲੜਕਿਆਂ ਦੀ ਐਡ ਦੇ ਲਈ ਅਸੀਂ ਫੀਸ ਲੈਂਦੇ ਆ। ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤਾ ਜਾਵੇਗਾ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੁਮਨਦੀਪ ਕੌਰ, ਕਾਸਟ ਜੱਟ ਸਿੱਖ, ਗੋਤ ਵੜੈਚ, ਉਮਰ 8/4/1991, ਕੱਦ 5 ਫੁੱਟ, ਪੜ੍ਹਾਈ GNM and post basic nursing। ਪਿਤਾ ਰਿਟਾਇਰ ਨੇ ਕਾਨੂੰਗੋ ਤੇ ਭਰਾ ਇੱਕ ਏ, ਮੈਰਿਡ ਏ, ਕੈਨੇਡਾ ਪੀਆਰ ਏ। ਮਾਤਾ ਪਿਤਾ ਕੋਲ ਵਿਜ਼ਟਰ ਵੀਜ਼ਾ ਏ 10 ਸਾਲ ਦਾ ਤੇ ਕੰਮ ਏ ਜੀ ਕੁੜੀ ਵਰਕ ਪਰਮਿਟ ਤੇ ਆ ਤੇ ਪੀਆਰ ਫਾਈਲ ਅਪਲਾਈ ਏ ਜੀ। ਤੇ ਮੰਗ ਏ ਪਰਿਵਾਰ ਦੀ, ਮੁੰਡਾ ਕੈਨੇਡਾ ਹੋਵੇ ਜਾਂ ਪੰਜਾਬ ਤੋਂ ਹੋਵੇ, ਖਾਨਦਾਨੀ ਪਰਿਵਾਰ ਤੋਂ ਹੋਵੇ, 8 ਤੋਂ 10 ਕਿੱਲੇ ਜ਼ਮੀਨ ਹੋਵੇ ਤੇ ਨਸ਼ੇ ਤੋਂ ਰਹਿਤ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਮਨਦੀਪ ਕੌਰ, ਪਤਾ ਲੁਧਿਆਣਾ, ਕਾਸਟ ਅਰੋੜਾ ਸਿੱਖ, ਗੋਤ ਗੰਭੀਰ, ਉਮਰ 31/7/1995, ਜਨਮ ਸਥਾਨ ਲੁਧਿਆਣਾ, ਜਨਮ ਟਾਈਮ 1:50 PM, ਕੱਦ 5 ਫੁੱਟ 1 ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਭਰਾ ਇੱਕ ਏ ਜੀ, ਕੈਨੇਡਾ ਪੀਆਰ ਏ ਤੇ ਕੰਮ ਏ ਜੀ DMC hospital, work as a nurse। ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਕੈਨੇਡਾ, ਆਸਟ੍ਰੇਲੀਆ ਜਾਂ ਇੰਗਲੈਂਡ ਦੇ ਵਿੱਚ ਪੀਆਰ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੇ ਦਾ ਰਿਸ਼ਤਾ, ਪਤਾ ਹੁਸ਼ਿਆਰਪੁਰ, ਕਾਸਟ ਸ਼ਰਮਾ, ਉਮਰ 1992, ਕੱਦ 5 ਫੁੱਟ 9 ਇੰਚ, ਪੜ੍ਹਾਈ BSc hardware, only one sorry 1 year, MSc topper in Punjab, safety and LOSH from UK। ਕੰਮ ਹੈ ਜੀ ਕਰੰਟਲੀ ਲਿਵਿੰਗ ਇਨ USA। ਆਪਣਾ ਕੰਪਨੀ ਹੈ ਜੀ, ਆਪਣੀ ਕੰਪਨੀ ਦੇ ਵਿੱਚ ਕੰਮ ਕਰਦੇ ਨੇ। No smoking and no drinking।
ਮੰਗ ਏ ਜੀ ਪਰਿਵਾਰ ਦੀ, ਕੁੜੀ ਕੈਨੇਡਾ ਜਾਂ USA PR ਹੋਵੇ, ਕੱਦ 5 ਫੁੱਟ 2 ਇੰਚ ਤੱਕ ਹੋਵੇ ਤੇ ਕਿਸੇ ਵੀ ਜਨਰਲ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰਾਜਵੀਰ ਸਿੰਘ, ਗੁਰਸਿੱਖ, ਪਤਾ ਪਟਿਆਲਾ, ਕਾਸਟ ਜੱਟ ਸਿੱਖ, ਉਮਰ 20/1/1991, ਕੱਦ 5 ਫੁੱਟ 7 ਇੰਚ, ਪੜ੍ਹਾਈ PhD ਇਨ ਬਾਇਓਟੈਕਨੋਲੋਜੀ, ਕੰਮ ਹੈ ਜੀ currently working as senior project associate at CSIR Himachal। ਤੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਪੜ੍ਹੀ ਲਿਖੀ ਹੋਵੇ, ਵਿਆਹ ਸਿੰਪਲ ਕਰਨਾ ਹੈ। ਤੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਉਮਰ 11 ਜੁਲਾਈ 1988, ਕੱਦ 5 ਫੁੱਟ 10 ਇੰਚ, ਪੜ੍ਹਾਈ plus 2, 3 years diploma electronic and communication engineering, ਕੰਮ ਹੈ ਜੀ ਪ੍ਰਾਈਵੇਟ ਜੌਬ ਕਰਦੇ ਨੇ, 3 ਕਿੱਲੇ ਜ਼ਮੀਨ ਏ। ਭੈਣ ਇੱਕ ਏ ਮੈਰਿਡ ਏ, ਭਰਾ ਇੱਕ ਏ ਮੈਰਿਡ ਏ। ਮੰਗ ਏ ਪਰਿਵਾਰ ਦੀ, ਸਿੰਪਲ ਮੈਰਿਜ ਕਰਨੀ ਹੈ, ਹੋਰ ਕਿਸੇ ਵੀ ਤਰ੍ਹਾਂ ਦੀ ਪਰਿਵਾਰ ਦੀ ਕੋਈ ਮੰਗ ਨਹੀਂ। ਤੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਚੰਡੀਗੜ੍ਹ ਮੋਹਾਲੀ, ਕਾਸਟ ਮਜ਼੍ਹਬੀ ਸਿੱਖ, ਉਮਰ 1990, ਕੱਦ 5 ਫੁੱਟ 4 ਇੰਚ, ਪੜ੍ਹਾਈ BBA computer course, ਕੰਮ ਇਹਨਾਂ ਦਾ QC profile in fashion line। ਤੇ ਪਰਿਵਾਰ ਦੀ ਮੰਗ ਏ ਮੁੰਡਾ ਸਿੱਖ ਸਰਦਾਰ ਫੈਮਿਲੀ ਤੋਂ ਹੋਵੇ, ਮਜ਼੍ਹਬੀ ਸਿੱਖ, ਸੈਣੀ ਸਿੱਖ, ਜੱਟ ਸਿੱਖ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਇਹਨਾਂ ਨੂੰ ਓਨਲੀ ਚੰਡੀਗੜ੍ਹ ਮੋਹਾਲੀ ਵਾਲੇ ਹੀ ਸੰਪਰਕ ਕਰਨ ਜੀ। ਅਦਰ ਸਿਟੀ ਤੋਂ ਇਹਨਾਂ ਨੂੰ ਸੰਪਰਕ ਨਾ ਕਰਨ। ਪਰਿਵਾਰ ਦਾ ਨਾਲ ਨੰਬਰ ਦਿੱਤਾ ਗਿਆ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ 1997, ਕੱਦ 6 ਫੁੱਟ, ਗੋਤ ਭੁੱਲਰ, ਪੜ੍ਹਾਈ ਮਾਸਟਰ ਐਂਡ ਅਕਾਊਂਟਿੰਗ, ਕੰਮ ਹੈ ਜੀ working as technician on work visa in Australia। 9.5 ਏਕੜ ਜ਼ਮੀਨ ਏ, 22 ਮਰਲੇ ਕਮਰਸ਼ੀਅਲ ਪ੍ਰਾਪਰਟੀ। ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਪੜ੍ਹੀ ਲਿਖੀ ਹੋਵੇ ਤੇ ਕੱਦ 5-7 ਤੋਂ ਘੱਟ ਨਾ ਹੋਵੇ, ਉਮਰ 26 ਤੋਂ 27 ਸਾਲ ਤੱਕ ਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ। ਦਿੱਤੇ ਗਏ ਨੰਬਰ ਤੇ ਪਰਿਵਾਰ ਦੇ ਨਾਲ ਤੁਸੀਂ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨਵਕਰਨਦੀਪ ਸਿੰਘ, ਪਤਾ ਅੰਮ੍ਰਿਤਸਰ, ਕਾਸਟ ਟੌਂਕ ਛਤਰੀ, ਉਮਰ 11/2/1987, ਕੱਦ 5 ਫੁੱਟ 10 ਇੰਚ, ਪੜ੍ਹਾਈ ਪਲੱਸ 2 ਪਾਸ। ਭਰਾ ਇੱਕ ਹੀ ਮੈਰਿਡ ਏ ਕੈਨੇਡਾ। ਪਿਤਾ ਡਾਕਟਰ ਨੇ ਤੇ ਮਾਤਾ ਹਾਊਸਵਾਈਫ ਨੇ। ਕੰਮ ਹੈ ਜੀ ਇਹਨਾਂ ਦਾ job in restaurant, Spanish nationality, European passport, living in Canada। ਤੇ ਪਰਿਵਾਰ ਦੀ ਮੰਗ ਏ ਟਾਲ ਐਂਡ ਐਜੂਕੇਟਡ ਲੜਕੀ ਇਹਨਾਂ ਨੂੰ ਚਾਹੀਦੀ ਹੈ ਜੀ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਆਪਣੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਲਵਿੰਦਰ ਸਿੰਘ, ਪਤਾ ਮਾਛੀਵਾੜਾ, ਕਾਸਟ ਜੱਟ ਸਿੱਖ, ਗੋਤ ਗਿੱਲ, ਉਮਰ 1/10/1987, ਕੱਦ 5 ਫੁੱਟ 10 ਇੰਚ, ਪੜ੍ਹਾਈ ਪਲੱਸ 2। ਮੁੰਡਾ ਤਲਾਕਸ਼ੁਦਾ ਹੈ ਜੀ। ਕੰਮ ਖੇਤੀਬਾੜੀ ਦਾ ਕੰਮ ਕਰਦੇ ਨੇ, 5 ਕਿੱਲੇ ਜ਼ਮੀਨ ਏ। ਮੰਗ ਏ ਪਰਿਵਾਰ ਦੀ, ਕੁੜੀ ਗਰੀਬ ਪਰਿਵਾਰ ਤੋਂ ਹੋਵੇ। ਤਲਾਕਸ਼ੁਦਾ ਬੱਚੇ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਰਾਮਪੁਰਾ ਯੂਪੀ, ਕਾਸਟ ਜੱਟ ਸਿੱਖ, ਗੋਤ ਕੰਗ, ਉਮਰ 15/11/1989, ਕੱਦ 5 ਫੁੱਟ 4 ਇੰਚ, ਪੜ੍ਹਾਈ LLM, ਭਰਾ ਇੱਕ ਹੀ ਕੈਨੇਡਾ ਏ, ਭੈਣ ਇੱਕ ਏ, ਉਹ ਵੀ ਕੈਨੇਡਾ ਨੇ। ਕੰਮ ਏ ਜੀ American Express manager, job in Delhi, multinational company, RBI team member, salary 15 lakh per year। ਕੁੜੀ ਦੇ ਕੋਲ 2032 ਤੱਕ ਦਾ ਕੈਨੇਡਾ ਦਾ ਵਿਜ਼ਟਰ ਵੀਜ਼ਾ ਹੈ। ਇੱਕ ਵਾਰੀ ਜਾ ਕੇ ਵੀ ਆਈ ਹੋਈ ਹੈ ਕੈਨੇਡਾ। ਤੇ ਪਰਿਵਾਰ ਦੀ ਮੰਗ ਏ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਵਧੀਆ ਘਰ ਪਰਿਵਾਰ ਤੋਂ ਹੋਵੇ ਤੇ ਕੈਨੇਡਾ PR ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਖਾਸ ਰਿਸ਼ਤੇ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ, ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਤੁਸੀਂ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਿਆ ਕਰੋ ਜੀ। ਜਾਂਚ ਪੜਤਾਲ ਕਰਕੇ ਰਿਸ਼ਤਾ ਕਰੋ। ਅਗਰ ਤੁਹਾਨੂੰ ਰਿਸ਼ਤਾ ਕਰਨ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਆ, ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਦਾ ਹੁੰਦਾ ਹੈ ਜੀ। ਅਸੀਂ ਐਡ ਲਗਾ ਦਿੰਦੇ ਹਾਂ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਅਸੀਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਉਣੇ ਆ ਤੇ ਲੜਕਿਆਂ ਦੀ ਐਡ ਦੇ ਲਈ ਅਸੀਂ ਫੀਸ ਲੈਂਦੇ ਆ। ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤਾ ਜਾਵੇਗਾ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।